ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ BA semester 5th, BA sem 5th, Punjab University Chandigarh students ਦੇ ਲਈ ਜਿਹੜੇ ਕਿ ਤੁਹਾਡਾ English, general English, English compulsory ਦੇ ਜਿਹੜੇ ਕਿ ਆਪਾਂ ਪਾਸਿੰਗ ਫਾਰਮੂਲਾ ਲੈ ਕੇ ਆਏ ਹਾਂ ਵੀ ਕਿਵੇਂ ਤੁਸੀਂ ਆਪਣੇ ਪੇਪਰ ਦੀ ਤਿਆਰੀ ਕਰਨੀ ਆ ਸ਼ਾਰਟ ਟਾਈਮ ਦੇ ਵਿੱਚ। ਤੁਹਾਡੇ ਕੋਲ ਟਾਈਮ ਦੀ ਸ਼ਾਰਟੇਜ ਆ ਜਾਂ ਕੋਈ ਵੀ ਹੈ ਨਾ ਰੀਜ਼ਨ ਹੈ, ਤਾਂ ਤੁਸੀਂ ਸੌਖੇ ਢੰਗ ਨਾਲ ਜਿਹੜੀ ਕਿ ਤਿਆਰੀ ਕਰਕੇ ਕਿਵੇਂ ਆਪਣੇ ਐਗਜ਼ਾਮ ਨੂੰ ਜਿਹੜੇ ਕਿ ਕਲੀਅਰ ਕਰ ਸਕਦੇ ਹੋ। ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਇੰਗਲਿਸ਼ ਦਾ ਟੋਟਲੀ ਆਪਾਂ ਨੇ ਤੁਹਾਡੇ ਚੈਪਟਰਸ ਨੇ, ਪ੍ਰੋਜ਼ ਹੈ ਨਾ, ਪੋਇਮ, ਉਹਨਾਂ ਦਾ ਓਨਲੀ ਵਨ ਵਨ ਆਨਸਰ ਕਰਵਾਇਆ ਹੋਇਆ। ਲੌਂਗ ਕੁਐਸਚਨ, ਤੁਸੀਂ ਇੱਕ ਹੀ ਕੁਐਸਚਨ ਯਾਦ ਕਰਕੇ ਜਿਹੜਾ ਮਰਜ਼ੀ ਕੁਐਸਚਨ ਆਵੇ, ਤੁਸੀਂ ਉਹੀ ਉਹਦੇ ਵਿੱਚ ਐਡ ਔਨ ਕਰ ਦੇਣਾ ਆਨਸਰ, ਠੀਕ ਹੈ। ਸੋ ਮੈਂ ਤੁਹਾਨੂੰ ਦਿਖਾਉਂਦੀ ਹਾਂ। ਅਤੇ ਰਾਜੇ ਮੈਂ ਤੁਹਾਨੂੰ ਇਹ ਵੀ ਦੱਸਦੀ ਹਾਂ ਵੀ ਤੁਸੀਂ ਪ੍ਰੋਜ਼ ਸੈਕਸ਼ਨ ਜਾਂ ਪੋਇਟਰੀ ਸੈਕਸ਼ਨ, ਮਤਲਬ ਕਿ ਤੁਹਾਡੇ ਲਈ ਬੈਨੀਫੀਸ਼ੀਅਲ ਕਿਹੜਾ ਰਹੂਗਾ, ਕਿਹੜਾ ਪਾਰਟ ਤੁਸੀਂ ਸਭ ਤੋਂ ਜ਼ਿਆਦਾ ਯਾਦ ਕਰਨਾ, ਪੋਇਟਰੀ ਜਾਂ ਪ੍ਰੋਜ਼, ਠੀਕ ਹੈ। ਤੁਹਾਨੂੰ ਇਹ ਵੀ ਦੱਸੂਗੀ ਅਤੇ ਕਿੰਨੇ ਪ੍ਰੋਜ਼ ਕਰਨੇ, ਕਿੰਨੇ ਪੋਇਮਸ ਕਰਨੇ, ਉਹ ਵੀ ਦੱਸੂਗੀ। ਹਾਂਜੀ, ਸਭ ਤੋਂ ਪਹਿਲਾਂ ਤੁਸੀਂ Toor study classes channel ਨੂੰ ਸਰਚ ਕਰਨਾ YouTube 'ਤੇ। Then ਉਸ ਤੋਂ ਬਾਅਦ ਤੁਸੀਂ ਪਲੇਲਿਸਟ ਦੇ ਵਿੱਚ ਆਉਣਾ। ਜਦੋਂ ਪਲੇਲਿਸਟ ਦੇ ਵਿੱਚ ਤੁਸੀਂ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਜਿਹੜੇ ਸਭ ਤੋਂ ਟੋਪ 'ਤੇ ਪਲੇਲਿਸਟ ਮਿਲੂਗੀ PU Chandigarh sem 5th, PU Chandigarh sem 5th। ਇਹਦੇ ਵਿੱਚ ਤੁਹਾਡੇ ਸਾਰੇ ਵੀਡੀਓਜ਼ ਨੇ ਪੰਜਾਬ ਯੂਨੀਵਰਸਿਟੀ ਦੀਆਂ ਟੋਟਲ ਹੀ ਸਭ ਕੁਝ, ਠੀਕ ਹੈ। ਸਾਰੇ ਕੁਐਸਚਨ ਆਨਸਰ ਕਰਵਾਏ ਹੋਏ ਨੇ ਅਤੇ ਪ੍ਰੀਵੀਅਸ ਪੇਪਰ ਵੀ ਨੇ, ਜਿਹੜਾ ਲਾਸਟ ਈਅਰ ਪੇਪਰ ਹੋਇਆ ਜਿਹੜਾ, ਉਹਦੇ ਆਨਸਰ ਕੀ ਵੀ ਆਪਾਂ ਨੇ ਅਪਲੋਡ ਕਰ ਰੱਖੀ ਆ। ਐਂਟੋਨੀਅਮ 2016 ਤੋਂ ਲੈ ਕੇ 23 ਤੱਕ, 24 2024 ਤੁਹਾਨੂੰ ਇਹਦੇ 'ਚ ਮਿਲ ਜਾਣਗੇ, ਹੈ ਨਾ। ਅਤੇ ਕਰੈਕਟ ਸੈਂਟੈਂਸਸ ਇਹ ਵੀ ਆਪਾਂ ਅੱਜ ਵੀ ਅਪਲੋਡ ਕਰਤੀ। ਸੋਸ਼ੀਓਲੋਜੀ ਦੇ ਸ਼ਾਰਟ ਕੁਐਸਚਨ, ਤੁਹਾਡੇ ਮੈਪ, ਸਾਰਾ ਕੁਛ ਅਪਲੋਡ ਕਰ ਰੱਖਿਆ। ਸ਼ਾਂਤੀ ਗੈਸ ਪੇਪਰ ਇੰਗਲਿਸ਼ ਦਾ ਵੀ ਅਪਲੋਡ ਕਰ ਰੱਖਿਆ, ਠੀਕ ਹੈ। ਸੋ ਇਸ ਪਲੇਲਿਸਟ ਦੇ ਵਿੱਚ ਵਿਜ਼ਿਟ ਕਰਕੇ ਤੁਸੀਂ ਆਪਣੇ ਸਾਰੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਦੇਖੋ, ਇਹਦੇ ਵਿੱਚ ਸਾਰੇ ਨੀਚੇ ਮਿਲ ਜਾਣਗੇ ਤੁਹਾਨੂੰ ਸਾਰੇ ਇੰਗਲਿਸ਼ ਦੇ ਵੀਡੀਓਜ਼। ਦੇਖੋ, climatic change and human strategy, corruption prose, driving Miss Daisy prose, Kalahandi poem ਬਹੁਤ ਹੀ ਸੌਖਾ, all questions only one answer, ਠੀਕ ਹੈ। ਅਰਜੈਂਟ ਨੀਡ, ਮਤਲਬ ਕਿ ਸਾਰੇ ਕਰਵਾ ਰੱਖੇ ਨੇ। ਯੂਲਿਸਿਸ ਪੋਇਮ ਅਤੇ ਸਾਰੇ poems, Night of the Scorpion, ਸਾਰਿਆਂ ਦੇ ਪੋਇਮਸ ਦੇ ਅਤੇ ਪ੍ਰੋਜ਼ ਦੇ ਆਪਾਂ ਨੇ ਕੁਐਸਚਨ ਕਰਵਾਏ ਹੋਏ ਨੇ ਸ਼ਾਰਟ ਵੀ, ਅਤੇ ਕੰਟੈਕਸਟ ਐਕਸਪਲੇਨੇਸ਼ਨ ਵੀ ਆਪਾਂ ਨੇ ਅਪਲੋਡ ਕਰਤੀ ਇੱਕ ਪੋਇਮ ਦੇ, ਬਾਕੀ ਦੋ ਦੇ ਆਪਾਂ ਹੁਣ ਬਹੁਤ ਜਲਦ ਕਰ ਦਾਂਗੇ, ਠੀਕ ਹੈ। ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦੀ ਕਿ ਤੁਹਾਡਾ 45 ਮਾਰਕਸ ਦਾ ਐਗਜ਼ਾਮ ਹੋਣਾ ਰਾਜੇ ਇਹ, ਠੀਕ ਹੈ। 45 ਮਾਰਕਸ ਦਾ ਐਗਜ਼ਾਮ ਹੋਣਾ, ਜਿਹਦੇ ਵਿੱਚ ਤੁਹਾਡੇ ਪਾਸਿੰਗ ਸਕੋਰ ਹੈਗੇ ਨੇ 16। ਤੁਸੀਂ 16 ਮਾਰਕਸ ਲੈਣੇ ਨੇ ਪੇਪਰ ਨੂੰ ਪਾਸ ਕਰਨ ਦੇ ਲਈ। ਤੁਹਾਡੇ ਪਾਸਿੰਗ ਫਾਰਮੂਲੇ ਦੇ ਵਿੱਚ ਦੇਖੋ, ਇੱਕ ਤਾਂ ਹੈਗਾ ਤੁਹਾਡਾ ਪੋਇਟਰੀ ਸੈਕਸ਼ਨ ਅਤੇ ਇੱਕ ਹੈਗਾ ਪ੍ਰੋਜ਼। ਪ੍ਰੋਜ਼ ਸਭ ਤੋਂ ਪਹਿਲਾਂ ਤੁਸੀਂ ਆਪਣੇ ਯਾਦ ਕਰਨੇ ਨੇ। ਤੁਹਾਨੂੰ ਸ਼ੋਰਟ ਟਾਈਮ ਦੇ ਵਿੱਚ ਹੀ ਯਾਦ ਕਰਨ ਦਾ ਸਭ ਤੋਂ ਵੱਧ ਫਾਇਦਾ ਪੋਇਟਰੀ। ਪੋਇਟਰੀ ਰਾਜੇ ਤੁਹਾਡੇ ਪੋਇਮਸ ਹੈਗੀਆਂ ਨੇ ਤਿੰਨ, ਤਿੰਨ ਦੇ ਵਿੱਚੋਂ ਤੁਸੀਂ ਦੋ ਪੋਇਮਾਂ ਕਰ ਲਓ, ਕੋਈ ਵੀ ਦੋ ਪੋਇਮਾਂ, ਕੋਈ ਵੀ ਦੋ ਪੋਇਮਾਂ ਦੇ ਆਪਾਂ ਨੇ ਕੁਐਸਚਨ ਇੱਕ ਇੱਕ ਹੀ ਕਰਵਾਇਆ ਹੋਇਆ, ਇੱਕ ਇਸ ਪੋਇਮ ਦਾ, ਇੱਕ ਇਸ ਪੋਇਮ ਦਾ, ਇੱਕ ਇਸ ਪੋਇਮ ਦਾ। ਮਤਲਬ ਕਿ ਜੇ ਤੁਸੀਂ ਤਿੰਨੇ ਪੋਇਮਾਂ ਵੀ ਕਰੋ ਤਾਂ ਵੀ ਤੁਹਾਨੂੰ ਤਿੰਨੇ ਕੁਐਸਚਨਸ ਨੇ, ਹੈ ਨਾ।
ਅਤੇ ਉਹਨਾਂ ਕੁਐਸਚਨਾਂ ਦੇ ਵਿੱਚੋਂ ਹੀ ਮੈਂ ਜਿਹੜਾ ਜਿਵੇਂ ਨਾਈਟ ਆਫ the ਸਕੋਰਪੀਅਨ, ਇਸ ਦੇ ਕੰਟੈਕਸਟ ਐਕਸਪਲੇਨੇਸ਼ਨ ਕਰਵਾਏ ਨੇ ਉਹਨਾਂ ਪੋਇਮਸ ਦੇ ਲੌਂਗ ਕੁਐਸਚਨ ਦੇ ਵਿੱਚੋਂ ਹੀ। ਅਤੇ ਜਿਹੜੇ ਸ਼ੋਰਟ ਕੁਐਸਚਨ ਨੇ, ਉਹ ਵੀ ਮੋਸਟ ਇੰਪੋਰਟੈਂਟ ਕਰਵਾਏ ਨੇ, ਸ਼ੋਰਟ ਕੁਐਸਚਨ ਦੇ ਵਿੱਚੋਂ ਹੀ ਕੰਟੈਕਸਟ ਐਕਸਪਲੇਨੇਸ਼ਨ ਕਰਵਾ ਰੱਖੀ ਹੈ, ਠੀਕ ਹੈ। ਤਾਂ ਮਤਲਬ ਕਿ ਪੋਇਟਰੀ ਸੈਕਸ਼ਨ ਕਰਨ ਦਾ ਇਹ ਫਾਇਦਾ, ਇੱਕ ਤਾਂ ਤੁਹਾਡਾ ਲੌਂਗ ਕੁਐਸਚਨ ਹੋਊਗਾ, ਇਹਦੇ ਵਿੱਚੋਂ ਸ਼ੋਰਟ ਵੀ ਜਾਣਗੇ ਤੁਹਾਡੇ, ਨਾਲ ਦੀ ਨਾਲ ਤੁਹਾਨੂੰ ਇਹਦੇ ਵਿੱਚੋਂ ਕੰਟੈਕਸਟ ਐਕਸਪਲੇਨੇਸ਼ਨ ਆਊਗੀ। ਕੰਟੈਕਸਟ ਐਕਸਪਲੇਨੇਸ਼ਨ ਤੁਹਾਨੂੰ ਦੋ ਆਉਣਗੀਆਂ, ਮਤਲਬ ਕਿ ਕਿਸੇ ਵੀ ਦੋ ਪੋਇਮਾਂ 'ਚੋਂ ਆ ਜਾਣਗੀਆਂ, ਤਾਂ ਤੁਸੀਂ ਇੱਕ ਕਰਨਾ ਅਤੇ ਇੱਕ ਕੰਟੈਕਸਟ ਐਕਸਪਲੇਨੇਸ਼ਨ ਤੁਹਾਡਾ 5 ਮਾਰਕਸ ਦਾ। ਅਤੇ ਜਿਹੜੇ ਲੌਂਗ ਕੁਐਸਚਨ ਨੇ, ਲੌਂਗ ਕੁਐਸਚਨ ਉਹ ਵੀ ਤੁਹਾਨੂੰ ਇੱਕ ਪੋਇਟਰੀ 'ਚੋਂ ਕਰਨਾ ਹੋਊਗਾ, ਇੱਕ ਪ੍ਰੋਜ਼ 'ਚੋਂ। ਤਾਂ ਤੁਸੀਂ ਪੋਇਟਰੀ ਵਾਲਾ ਕਰੋਗੇ ਤਾਂ ਤੁਹਾਨੂੰ 5 ਮਾਰਕਸ ਉੱਥੋਂ, 5 ਔਰ 5 10 ਤਾਂ ਇੱਥੇ ਹੋ ਗਏ। ਫਿਰ ਤੁਸੀਂ ਜਿਹੜੇ ਸ਼ੋਰਟ ਕੁਐਸਚਨਸ ਨੇ, ਉਹ ਵੀ ਤੁਹਾਨੂੰ ਦੱਸਦੀ ਮੈਂ ਕਿੰਨੇ ਆਉਣਗੇ, ਹੈ ਨਾ। ਮਤਲਬ ਕਿ ਤੁਸੀਂ ਜਿਹੜਾ ਪੋਇਟਰੀ ਸੈਕਸ਼ਨ ਸਭ ਤੋਂ ਪਹਿਲਾਂ ਯਾਦ ਕਰਨਾ ਅਤੇ ਤਿੰਨੋਂ ਪੋਇਮਾਂ ਵੀ ਕਰ ਸਕਦੇ, ਤਿੰਨੋਂ ਈਜ਼ੀ ਨੇ, ਹੈ ਨਾ, ਇੱਕ ਇੱਕ ਕੁਐਸਚਨ ਬਣਦਾ। ਹਾਂ, ਜੇ ਤੁਹਾਨੂੰ ਲੱਗਦਾ ਵੀ ਤਿੰਨ ਤੁਸੀਂ ਨਹੀਂ ਯਾਦ ਕਰਨਾ, ਤੁਸੀਂ ਕੋਈ ਵੀ ਦੋ ਪੋਇਮਾਂ ਕਰ ਲਓ, ਚਾਹੇ ਨਾਈਟ ਆਫ the ਸਕੋਰਪੀਅਨ ਯੂਲਿਸਿਸ ਕਰ ਲਓ, ਚਾਹੇ ਇਹ ਦੋ ਕਰ ਲਓ, ਮਤਲਬ ਕਿ ਕੋਈ ਵੀ ਦੋ ਪੋਇਮਾਂ ਕਰ ਲਓ, ਠੀਕ ਹੈ। ਉਹਨਾਂ ਦੇ ਹੀ ਕੰਟੈਕਸਟ ਐਕਸਪਲੇਨੇਸ਼ਨ, ਉਹਨਾਂ ਦੇ ਹੀ ਸ਼ੋਰਟ ਕੁਐਸਚਨ। ਹਾਂਜੀ, ਬਾਕੀ ਸ਼ੋਰਟ ਕੁਐਸਚਨ ਤਾਂ ਤੁਸੀਂ ਤਿੰਨਾਂ ਪੋਇਮਾਂ ਦੇ ਵੀ ਕਰ ਸਕਦੇ ਹੋ, ਹੈ ਨਾ। ਚਲੋ, ਉਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਇਹਦੇ ਵਿੱਚੋਂ ਇੱਕ ਤਾਂ ਤੁਹਾਡਾ ਪ੍ਰੋਜ਼ ਨਿਕਲ ਗਿਆ 5 ਮਾਰਕਸ ਦਾ, ਇੱਕ ਤੁਹਾਡਾ ਲੌਂਗ ਕੁਐਸਚਨ ਆ ਗਿਆ, ਕਿਉਂਕਿ ਲੌਂਗ ਕੁਐਸਚਨ ਦੋ ਆਉਣਗੇ, ਤਾਂ ਤੁਹਾਨੂੰ ਦੱਸ ਰਹੀ ਵੀ ਇੱਕ ਪੋਇਮ ਤੁਸੀਂ ਛੱਡ ਸਕਦੇ, ਦੋ ਪੋਇਮਾਂ 'ਚੋਂ ਆਉਣਗੇ, ਤਾਂ ਤੁਸੀਂ ਇੱਕ 'ਚ ਦਾ ਕਰਨਾ ਹੋਊਗਾ ਆਨਸਰ, ਠੀਕ ਹੈ। ਕਿਉਂਕਿ ਲੌਂਗ ਕੁਐਸਚਨ ਤੁਹਾਨੂੰ ਚਾਰ ਆਉਣਗੇ, ਦੋ ਪੋਇਟਰੀ ਸੈਕਸ਼ਨ, ਦੋ ਦੋ ਪ੍ਰੋਜ਼ ਦੇ ਵਿੱਚੋਂ। ਤੁਸੀਂ ਪੋਇਮ ਦੇ ਵਿੱਚੋਂ ਇੱਕ ਦਾ ਆਨਸਰ ਕਰਨਾ ਅਤੇ ਪ੍ਰੋਜ਼ ਦੇ ਵਿੱਚੋਂ ਵੀ ਇੱਕ ਦਾ ਕਰਨਾ। ਅਤੇ ਜਿਹੜੇ ਸ਼ੋਰਟ ਕੁਐਸਚਨਸ ਨੇ 2-2 ਮਾਰਕਸ ਵਾਲੇ, ਉਹ ਆਉਣਗੇ ਰਾਜੇ ਤੁਹਾਨੂੰ ਜਿਹੜੇ ਕਿ ਹੋਣਗੇ ਉਹ ਟੋਟਲੀ 8 ਕੁਐਸਚਨ ਹੋਣਗੇ, ਠੀਕ ਹੈ। 8 ਕੁਐਸਚਨ ਹੋਣਗੇ ਸ਼ੋਰਟ ਕੁਐਸਚਨ 2-2 ਮਾਰਕਸ ਵਾਲੇ 8। 8 ਦੇ ਵਿੱਚੋਂ 4 ਆਉਣਗੇ ਤੁਹਾਨੂੰ ਪ੍ਰੋਜ਼ ਦੇ ਵਿੱਚੋਂ, 4 ਹੀ ਆਉਣਗੇ ਤੁਹਾਨੂੰ ਪੋਇਮ 'ਚੋਂ। ਤਾਂ 2 ਤਾਂ ਪ੍ਰੋਜ਼ ਦੇ ਵਿੱਚੋਂ ਕਰਨੇ ਜ਼ਰੂਰੀ ਨੇ, 2 ਪੋਇਮਸ ਦੇ ਵਿੱਚੋਂ ਕਰਨੇ ਜ਼ਰੂਰੀ ਨੇ। ਜਿਹੜਾ ਪੰਜਵਾਂ ਕੁਐਸਚਨ ਹੈ, ਚਾਹੇ ਤੁਸੀਂ ਪ੍ਰੋਜ਼ 'ਚੋਂ ਕਰੋ, ਚਾਹੇ ਪੋਇਮ 'ਚੋਂ ਕਰੋ, ਤੁਸੀਂ ਪੋਇਟਰੀ ਸੈਕਸ਼ਨ 'ਚੋਂ ਹੀ ਕਰ ਦੇਣਾ, ਪੋਇਮਸ ਦੇ ਵਿੱਚੋਂ ਹੀ। ਤਾਂ ਉੱਥੇ ਤਿੰਨ ਕੁਐਸਚਨ ਹੋ ਗਏ ਤੁਹਾਡੇ, 3 2 ਦਾ 6, ਠੀਕ ਹੈ। ਤਾਂ 16 ਅੰਕ ਤੁਹਾਨੂੰ ਪੋਇਟਰੀ ਸੈਕਸ਼ਨ 'ਚੋਂ ਮਿਲ ਰਹੇ ਨੇ, 16 ਅੰਕ, ਠੀਕ ਹੈ। 16 ਮਾਰਕਸ ਤੁਹਾਨੂੰ ਕਿੱਥੋਂ ਮਿਲ ਰਹੇ ਨੇ? ਪੋਇਟਰੀ ਸੈਕਸ਼ਨ 'ਚੋਂ ਹੀ ਮਿਲ ਰਹੇ ਨੇ। ਤਾਂ ਸਭ ਤੋਂ ਜ਼ਿਆਦਾ ਤੁਸੀਂ ਪੋਇਟਰੀ ਸੈਕਸ਼ਨ ਯਾਦ ਕਰੋ। ਪੋਇਟਰੀ ਸੈਕਸ਼ਨ ਤੁਹਾਡਾ ਇਹ ਜਦੋਂ ਯਾਦ ਹੋ ਗਿਆ, ਮੈਂ ਤੁਹਾਨੂੰ ਦੱਸਤਾ, ਕੰਟੈਕਸਟ ਐਕਸਪਲੇਨੇਸ਼ਨ ਦੀ ਤੁਸੀਂ ਟੈਨਸ਼ਨ ਨਹੀਂ ਲੈਣੀ, ਹੈ ਨਾ, ਕਿਉਂਕਿ ਆਪਾਂ ਲੌਂਗ ਕੁਐਸਚਨਾਂ 'ਚੋਂ ਹੀ ਕਰਵਾ ਰਹੇ ਹਾਂ ਅਤੇ ਸ਼ੋਰਟ ਕੁਐਸਚਨਾਂ ਦੇ ਵਿੱਚੋਂ ਇੱਕ ਤਾਂ ਆਪਾਂ ਨੇ ਕਰਵਾ ਵੀ ਰੱਖਿਆ, ਇੱਕ ਦੇ ਰਹਿ ਗਏ, ਇੱਕ ਦੋ ਕੋਈ ਤੁਸੀਂ ਦੋ ਦੋ ਹੀ ਕਰਨੇ ਨੇ। ਮੈਂ ਤਾਂ ਤਿੰਨ ਦਾ ਅਪਲੋਡ ਕਰੂੰਗੀ, ਤੁਸੀਂ ਕੋਈ ਦੋ ਦਾ ਕਰ ਲਓਗੇ। ਅਤੇ ਉਸ ਤੋਂ ਅੱਗੇ ਹੈਗਾ ਤੁਸੀਂ ਫੇਰ ਰਾਜੇ ਜਿਹੜੇ ਹੈਗੇ ਨੇ ਤੁਹਾਡੇ ਹੁਣ ਪ੍ਰੋਜ਼ ਹੈਗੇ ਨੇ ਤੁਹਾਡੇ 6 ਪ੍ਰੋਜ਼ ਨੇ। 6 ਪ੍ਰੋਜ਼ ਦੇ ਵਿੱਚੋਂ ਤੁਸੀਂ ਜਿਹੜਾ ਦੇਖੋ, ਪਾਸਿੰਗ ਸਕੋਰ ਤਾਂ ਤੁਹਾਡਾ ਇੱਥੋਂ ਹੀ ਹੋ ਗਿਆ, ਹੈ ਨਾ, 16 ਮਾਰਕਸ ਇੱਥੇ ਹੋ ਗਏ। ਹੁਣ ਤੁਸੀਂ ਪ੍ਰੋਜ਼ ਦੇ ਵੀ ਕਰੋਗੇ ਲੌਂਗ ਕੁਐਸਚਨ, ਕਿਉਂਕਿ ਪ੍ਰੋਜ਼ ਦੇ 6 ਦੇ 6 ਪ੍ਰੋਜ਼ਾਂ ਦਾ ਆਪਾਂ ਇੱਕ ਇੱਕ ਕੁਐਸਚਨ ਕਰਵਾਇਆ ਹੋਇਆ, ਹਰ ਪ੍ਰੋਜ਼ 'ਚ ਇੱਕ ਇੱਕ ਕੁਐਸਚਨ ਆਨਸਰ ਕਰਵਾਇਆ ਹੋਇਆ, ਇੱਕ ਹੀ ਆਨਸਰ ਇਹੋ ਜਿਹਾ ਜਿਹੜਾ ਆਪਾਂ ਸਾਰੇ ਕੁਐਸਚਨ 'ਚ ਐਡ ਹੋ ਜਾਊਗਾ। ਤਾਂ ਤੁਸੀਂ ਹੁਣ ਪ੍ਰੋਜ਼ ਕਿੰਨੇ ਕਰੋਗੇ? ਤਾਂ ਪ੍ਰੋਜ਼ ਰਾਜੇ ਹੈਗੇ ਨੇ, ਹਾਂ, ਜਿਨ੍ਹਾਂ ਨੇ ਇਕੱਲਾ ਪੋਇਟਰੀ ਸੈਕਸ਼ਨ ਕਰਨਾ, ਪੋਇਟਰੀ ਸੈਕਸ਼ਨ ਤੋਂ ਬਾਅਦ ਉਹ ਜਿਹੜੇ ਕਿ ਆਪਣੇ ਪ੍ਰੀਵੀਅਸ ਈਅਰ ਦੀ ਜਿਹੜੀ ਗ੍ਰਾਮਰ ਆ, ਕਰੈਕਟ ਸੈਂਟੈਂਸਸ, ਕਿਉਂਕਿ ਰਿਪੀਟਡ ਕੁਐਸਚਨ ਬਹੁਤ ਆਉਂਦੇ ਨੇ, ਰਿਪੀਟਡ ਜਿਹੜੇ ਗ੍ਰਾਮਰ ਉਹ ਬਹੁਤ ਆ ਜਾਂਦੀ ਆ। ਅਤੇ ਐਂਟੋਨੀਮਸ ਇਹ ਆਪਾਂ ਨੇ ਆਲਰੇਡੀ ਚੈਨਲ 'ਤੇ ਅਪਲੋਡ ਕਰ ਰੱਖੇ ਨੇ, ਤੁਸੀਂ ਉਹ ਵਾਲਾ ਵਾਚ ਕਰ ਲਓ, ਤਾਂ 10 ਮਾਰਕਸ ਉੱਥੋਂ ਨੇ, ਠੀਕ ਹੈ।
16 ਅੰਕ ਉੱਥੋਂ ਹੋ ਗਏ ਤਾਂ 10 ਇਹ 'ਚੋਂ, 26 ਦੇ ਵਿੱਚੋਂ ਤੁਸੀਂ ਆਰਾਮ ਨਾਲ 16 ਮਾਰਕਸ ਲੈ ਲਓਗੇ, ਠੀਕ ਹੈ। ਬਾਕੀ ਤੁਹਾਡਾ ਉਹ ਵੀ ਹੋ ਗਿਆ, ਐਸੇ ਵੀ ਆ ਤਾਂ ਹੈ ਨਾ, ਅਤੇ ਪ੍ਰੋਜ਼ ਵੀ ਤੁਸੀਂ ਆਪਣੇ ਕਰ ਸਕਦੇ ਹੋ ਯਾਦ। ਹਾਂ, ਜਿਨ੍ਹਾਂ ਨੂੰ ਐਂ ਲੱਗਦਾ ਵੀ ਅਸੀਂ ਇਕੱਲੇ ਪੋਇਟਰੀ ਸੈਕਸ਼ਨ 'ਚੋਂ ਕਰ ਲਾਂਗੇ ਐਨ, ਤਾਂ ਪੋਇਟਰੀ ਸੈਕਸ਼ਨ ਐਨ ਤੁਸੀਂ ਚੰਗੇ ਢੰਗ ਦੇ ਨਾਲ ਦੋ ਪੋਇਮਸ ਐਨ ਚੰਗੇ ਢੰਗ ਨਾਲ ਕਰ ਲਓ, ਤੀਜੀ ਦੇ ਜਿਹੜੇ ਸ਼ੋਰਟ ਕੁਐਸਚਨਸ ਕਰ ਲਓ, ਤੁਸੀਂ ਆਰਾਮ ਨਾਲ ਐਨ ਈਜ਼ੀ ਵੇ ਦੇ ਨਾਲ ਪਾਸ ਹੋ ਜਾਓਗੇ। ਅਤੇ ਗ੍ਰਾਮਰ, ਕਰੈਕਟ ਸੈਂਟੈਂਸਸ ਅਤੇ ਐਂਟੋਨੀਅਮਸ, ਠੀਕ ਹੈ। ਪੋਇਟਰੀ ਸੈਕਸ਼ਨ ਹੋ ਗਿਆ ਆਪਣਾ। ਹੁਣ ਪ੍ਰੋਜ਼ ਦੇ ਵਿੱਚੋਂ ਜਿਨ੍ਹਾਂ ਨੇ ਐਨ ਵਧੀਆ ਮਾਰਕਸ ਲੈਣੇ ਨੇ, ਉਹ ਪ੍ਰੋਜ਼ ਵੀ ਕਰਨਗੇ, ਬਟ ਉਹਨਾਂ ਨੂੰ ਐਂ ਲੱਗਦਾ ਕਿ ਟਾਈਮ ਦੀ ਸ਼ੋਰਟੇਜ ਹੈ, ਅਸੀਂ ਕਿੰਨੇ ਪ੍ਰੋਜ਼ ਕਰੀਏ, ਤਾਂ ਉਹਨਾਂ ਨੂੰ ਆਪਾਂ ਦੱਸਦੇ ਹਾਂ। ਤਾਂ ਪ੍ਰੋਜ਼ ਤੁਸੀਂ ਰਜੇ ਕਰ ਸਕਦੇ ਹੋ, 6 ਪ੍ਰੋਜ਼ ਨੇ, ਤਾਂ ਤੁਸੀਂ ਕੋਈ ਚਾਰ ਪ੍ਰੋਜ਼ ਕਰ ਲਓ। ਚਾਰ ਪ੍ਰੋਜ਼ ਕਿਵੇਂ? ਮਤਲਬ ਕਿ ਇਹਨਾਂ ਦੇ ਵੈਸੇ ਤਾਂ ਪਾਰਟ ਬਣੇ ਹੋਏ ਨੇ, 1 ਪਾਰਟ, 2 ਅਤੇ ਥਰਡ, ਹੈ ਨਾ। ਤਾਂ ਤੁਸੀਂ ਜਿਹੜੇ ਕਿ ਇੱਕ ਤਾਂ ਫਸਟ 3 ਪ੍ਰੋਜ਼ ਕਰ ਲਓ, ਬਿਲਕੁਲ ਈਜ਼ੀ ਨੇ। ਫਸਟ 3 ਦੇ ਨਾਲ ਫਸਟ 3, ਫੋਰਥ, ਫਿਫਥ, ਸਿਕਸਥ ਦੇ ਵਿੱਚੋਂ ਇੱਕ ਕਰ ਲਓ, ਠੀਕ ਹੈ। ਫਸਟ 3 ਤਾਂ ਪੱਕੇ ਹੀ, ਫੋਰਥ, ਫਿਫਥ, ਸਿਕਸਥ ਦੇ ਵਿੱਚੋਂ ਕੋਈ ਇੱਕ, ਚਾਹੇ ਫੋਰਥ ਕਰ ਲਓ, ਚਾਹੇ ਫਿਫਥ ਕਰ ਲਓ, ਚਾਹੇ ਸਿਕਸਥ ਕਰ ਲਓ, ਠੀਕ ਹੈ। ਮਤਲਬ ਕਿ ਚਾਰ ਪ੍ਰੋਜ਼ ਕਰ ਲਓ, ਚਾਰ ਕੁਐਸਚਨ ਹੋਏ, ਠੀਕ ਹੈ। ਅਤੇ ਲੌਂਗ ਕੁਐਸਚਨ ਦੇ ਵਿੱਚੋਂ ਹੀ ਸ਼ੋਰਟ ਨਿਕਲਣਗੇ। ਇਸ ਤੋਂ ਇਲਾਵਾ ਤੁਸੀਂ ਪੇਪਰ ਨੂੰ ਕਿਵੇਂ ਅਟੈਂਪਟ ਕਰਨਾ, ਉਹ ਆਪਾਂ ਤੁਹਾਨੂੰ ਮਾਰਨਿੰਗ ਟਾਈਮ ਵੀਡੀਓ ਅਪਲੋਡ ਕਰ ਦਾਂਗੇ ਕੱਲ੍ਹ, ਜਾਂ ਕੱਲ੍ਹ ਅਪਲੋਡ ਕਰ ਦਾਂਗੇ ਮਾਰਨਿੰਗ ਜਾਂ ਈਵਨਿੰਗ ਟਾਈਮ, ਠੀਕ ਹੈ। ਸੋ ਇਹ ਤੁਹਾਡਾ ਹੈਗਾ ਪਾਸਿੰਗ ਸਕੋਰ ਵੀ ਤੁਸੀਂ ਕਿਵੇਂ ਲੈਣੇ ਨੇ ਆਪਣੇ। I hope ਤੁਸੀਂ ਸਮਝ ਗਏ ਹੋਵੋਗੇ, ਠੀਕ ਹੈ। ਬਾਕੀ ਜਿਹੜਾ ਪੇਪਰ ਦਾ ਪੈਟਰਨ ਹੈ, ਉਹ ਵੀ ਮੈਂ ਤੁਹਾਨੂੰ ਅਪਲੋਡ ਕਰ ਦਿੰਦੀ ਹਾਂ ਵੀਡੀਓ। Thanks.